ਬੰਗਲਾਦੇਸ਼ ਦੀ ਰਾਜਧਾਨੀ ਢਾਕਾ ਵਿੱਚ ਹੋਏ ਅੱਤਵਾਦੀ ਹਮਲੇ ਦਾ ਮਾਸਟਰਮਾਈਂਡ ਤਮੀਮ ਅਹਿਮਦ ਚੌਧਰੀ ਮਾਰਿਆ ਗਿਆ। ਅੱਜ ਬੰਗਲਾਦੇਸ਼ ਦੀ ਪੁਲਿਸ ਨੇ ਉਸ ਦੇ ਘਰ ਤੇ ਧਾਵਾ ਬੋਲਿਆ, ਜਿਸ ਵਿੱਚ ਅੱਤਵਾਦੀਆਂ ਦੇ ਲੁਕੇ ਹੋਣ ਦਾ ਖਦਸ਼ਾ ਸੀ। ਪੁਲਿਸ ਨੇ ਮਾਸਟਰਮਾਈਂਡ ਸਮੇਤ ਉਸ ਦੇ ਤਿੰਨ ਸਾਥੀਆਂ ਨੂੰ ਢੇਰ ਕੀਤਾ ਹੈ। ਸਪੈਨਿਸ਼ ਰੈਸਟੋਰੈਂਟ ਤੇ ਹੋਲੀ ਆਰਟਸਨ ਦੇ ਵਿੱਚ ਇਹਨਾਂ ਅੱਤਵਾਦੀਆਂ ਨੇ ਫਾਇਰਿੰਗ ਕਰਕੇ ਲੋਕਾਂ ਨੂੰ ਬੰਧਕ ਬਣਾ ਲਿਆ ਸੀ। ਢਾਕਾ 'ਚ ਕਰੀਬ ਤੇਰਾਂ ਘੰਟੇ ਤੱਕ ਬੰਧਕ ਸੰਕਟ ਚੱਲਿਆ ਸੀ। ਇਸ ਦੌਰਾਨ ਅੱਤਵਾਦੀਆਂ ਨੇ ਵੀਹ ਲੋਕਾਂ ਦਾ ਕਤਲ ਕਰ ਦਿੱਤਾ ਸੀ, ਜਿਸ ਦੌਰਾਨ ਇੱਕ ਭਾਰਤੀ ਲੜਕੀ ਦੀ ਵੀ ਮੌਤ ਹੋ ਗਈ ਸੀ। ਕੈਨੇਡਾ ਦੇ ਸੂਬੇ ਵੈਨਕੂਵਰ ਦੇ ਗੁਰਦੁਆਰਾ ਸਾਹਿਬ 'ਚ ਅੱਗ ਲੱਗਣ ਦੀ ਖਬਰ ਹੈ। ਵੈਨਕੂਵਰ ਦੇ ਸਥਾਨਕ ਅਖਬਾਰ ਨਿਊਜ਼ ਟਾਕ ਅਨੁਸਾਰ ਅੱਗ ਲੱਗਣ ਦੇ ਕਾਰਨਾਂ ਦਾ ਹਾਲੇ ਤੱਕ ਪਤਾ ਨਹੀਂ ਲੱਗ ਸਕਿਆ, ਪਰ ਇਸ ਨੇ ਗੁਰਦੁਆਰਾ ਸਾਹਿਬ ਦੀ ਪ੍ਰਮੁੱਖ ਇਮਾਰਤ ਨੂੰ ਆਪਣੇ ਘੇਰੇ ਵਿੱਚ ਲੈ ਲਿਆ। ਸਥਾਨਕ ਮੀਡੀਆ ਮੁਤਾਬਕ ਸਵੇਰੇ ਤਿੰਨ ਵਜੇ ਵੈਨਕੂਵਰ ਦੇ ਮਰੀਨ ਡਰਾਈਵ ਦੇ ਰੋਜ਼ ਸਟਰੀਟ ਵਿੱਚ ਸਿੱਖ ਟੈਂਪਲ 'ਚ ਅੱਗ ਲੱਗੀ, ਜਿਸ ਨੇ ਦੇਖਦੇ ਦੇਖਦੇ ਪੂਰੀ ਇਮਾਰਤ ਨੂੰ ਆਪਣੀ ਲਪੇਟ ਵਿੱਚ ਲੈ ਲਿਆ। ਇਸ ਅਗਜਣੀ ਵਿੱਚ ਕਿਸੇ ਵੀ ਵਿਅਕਤੀ ਦੇ ਪ੍ਰਭਾਵਿਤ ਹੋਣ ਦੀ ਹਾਲੇ ਤੱਕ ਖਬਰ ਨਹੀਂ ਹੈ। ਮਰੀਨ ਡਰਾਈਵ ਇਲਾਕੇ ਵਿੱਚ ਸਿੱਖਾਂ ਦੀ ਭਰਵੀਂ ਵਸੋਂ ਹੈ। ਇੱਕ ਛੋਟੀ ਜਿਹੀ ਬਿੱਲੀ ਨੇ ਅਮਰੀਕਾ ਦੇ ਹਾਈਵੇ ਤੇ ਜਾਮ ਲਗਾ ਦਿੱਤਾ। ਅਮਰੀਕਾ ਦੇ ਟੈਕਸਸ ਵਿੱਚ ਤੇਈ ਅਗਸਤ ਨੂੰ ਇੱਕ ਬਿੱਲੀ ਮਹਿਲਾ ਦੇ ਹੱਥ ਤੋਂ ਛੁੱਟ ਕੇ ਹਾਈਵੇ ਤੇ ਭੱਜਣ ਲੱਗੀ, ਜਿਸ ਦੇ ਪਿੱਛੇ ਉਸ ਦੀ ਬਜ਼ੁਰਗ ਮਾਲਕਣ ਵੀ ਭੱਜਣ ਲੱਗੀ, ਜਿਨ੍ਹਾਂ ਨੂੰ ਬਚਾਉਣ ਦੇ ਚੱਕਰ 'ਚ ਹਾਈਵੇ ਤੇ ਜਾਮ ਲੱਗ ਗਿਆ, ਜਿਸ ਮਗਰੋਂ ਘਟਨਾ ਦੀ ਸੀਸੀਟੀਵੀ ਵੀਡੀਓ ਪੁਲਿਸ ਨੇ ਜਾਰੀ ਕੀਤੀ ਹੈ। ਫਰਾਂਸ ਦੀ ਅਦਾਲਤ ਨੇ ਮਹਿਲਾਵਾਂ ਲਈ ਬੁਰਕਨੀ ਪਾਉਣ ਤੇ ਲੱਗੀ ਰੋਕ ਨੂੰ ਖਾਰਜ ਕਰ ਦਿੱਤਾ ਹੈ। ਅਦਾਲਤ ਮੁਤਾਬਕ ਇਹ ਵਿਅਕਤੀਗਤ ਆਜ਼ਾਦੀ ਅਤੇ ਅਧਿਕਾਰਾਂ ਦੀ ਉਲੰਘਣਾ ਹੈ। ਮੰਨਿਆ ਜਾ ਰਿਹਾ ਹੈ ਕਿ ਹੁਣ ਫਰਾਂਸ ਦੇ ਕਰੀਬ ਤੀਹ ਸ਼ਹਿਰਾਂ ਵਿੱਚ ਲੱਗੀ ਇਸ ਰੋਕ ਨੂੰ ਹਟਾਇਆ ਜਾਵੇਗਾ। ਮਹਿਲਾਵਾਂ ਦਾ ਪੂਰਾ ਸਰੀਰ ਢੱਕਣ ਵਾਲੇ ਸਵਿਮ ਸੂਟ ਨੂੰ ਬੁਰਕਿਨੀ ਕਹਿੰਦੇ ਨੇ। ਇਟਲੀ 'ਚ ਜ਼ਬਰਦਸਤ ਭੂਚਾਲ ਕਾਰਨ ਮਰਨ ਵਾਲਿਆਂ ਦੀ ਗਿਣਤੀ ਤਿੰਨ ਸੌ ਦੇ ਕਰੀਬ ਪਹੁੰਚ ਗਈ ਹੈ, ਜਦਕਿ ਹੋਰ ਵੀ ਕਈ ਜ਼ਖਮੀ ਹੋਏ ਨੇ। ਇਹ ਭੂਚਾਲ ਛੇ ਇਸ਼ਾਰੀਆ ਦੋ ਦੀ ਤੀਬਰਤਾ ਵਾਲਾ ਸੀ, ਜਿਸ ਨੇ ਸਭ ਕੁਝ ਤਹਿਸ-ਨਹਿਸ ਕਰ ਦਿੱਤਾ। ਇਸ ਦੇ ਬਾਅਦ ਇਟਲੀ ਦੇ ਵਿੱਚ ਰਾਸ਼ਟਰੀ ਪੱਧਰ ਤੇ ਸੋਗ ਦਾ ਦਿਨ ਵੀ ਮਨਾਇਆ ਗਿਆ।